2014 ਵਿੱਚ ਉਹਨਾਂ ਦੀ ਟੇਪ ਆਈ ਸੀ ਰੰਗਰੇਜ। ਉਹਨਾਂ ਦੀਆਂ ਉਹ ਜਿਹੜੀ ਰੰਗਰੇਜ ਟੇਪ ਦੀਆਂ ਫੋਟੋਆਂ ਆ, ਉਹ ਮੇਰੀਆਂ ਖਿੱਚੀਆਂ ਹੋਈਆਂ ਆ।
ਤੁਸੀਂ ਆਪ ਖਿੱਚੀਆਂ?
ਮੈਂ ਆਪ ਖਿੱਚੀਆਂ।
ਹੂੰ।
ਮੈਂ ਸਪੈਸ਼ਲੀ ਉਹਨਾਂ ਦੀ ਫੋਟੋਆਂ ਕਾਹਦੇ ਲਈ ਖਿੱਚੀਆਂ ਸੀ? Credit ਲਈ। ਹਾਂ, ਮੈਨੂੰ Credit ਚਾਹੀਦਾ ਸੀਗਾ। ਉਹ ਜਦੋਂ ਨਵਾਂ ਨਵਾਂ ਨਹੀਂ ਬੰਦਾ ਆਉਂਦਾ ਤੇ ਚਿਰਾਂ 'ਚ ਉਦੋਂ ਮੇਰਾ ਇੰਨਾ ਲੋਕਾਂ ਨੂੰ ਪਤਾ ਸੀ ਕਿ ਮੈਂ ਫੋਟੋਗ੍ਰਾਫੀ ਕਰਦਾ।
ਹੂੰ।
ਉਦੋਂ ਹੁੰਦਾ ਨਾ ਕਿ ਇਹ ਨਾਮ ਵੱਡਾ ਹੋ ਜਾਵੇ, Credit ਹੀ ਨਹੀਂ ਦਿੱਤਾ।
ਹੂੰ।
ਕਿਸੇ ਵੀ ਫੋਟੋ ਤੇ ਦੇਖ ਲਓ ਲਿਖਿਆ ਹੋਵੇ Credit. ਮੈਂ ਡਿਜੀਟਲ ਬੰਦਾ ਆ, ਮੈਨੂੰ ਡਿਜੀਟਲ 'ਚ ਚਾਹੀਦਾ ਸੀਗਾ।
ਹੂੰ।
ਉਹਨਾਂ ਨੇ ਟੇਪ ਰਿਲੀਜ਼ ਕੀਤੀ ਉਦੋਂ ਜਦੋਂ ਟੇਪਾਂ ਹੀ ਬੰਦ ਹੋ ਗਈਆਂ।
ਹੂੰ।
ਉਹਨਾਂ ਨੇ ਆਪਣੀਆਂ ਟੇਪਾਂ ਰਿਲੀਜ਼ ਕੀਤੀਆਂ। ਟੇਪਾਂ ਦੇ ਵਿੱਚ ਪਹਿਲੀ ਗੱਲ ਤਾਂ ਸੀਲਡ ਆ ਟੇਪ, ਜੇ ਕੋਈ ਬਾਏ ਕਰੂਗਾ ਤਾਂ ਹੀ ਉਹ ਪਲਾਸਟਿਕ ਦੀ ਰੈਪਿੰਗ ਕੀਤੀ ਹੁੰਦੀ ਨਾ, ਉਹ ਖੁੱਲੂਗੀ, ਵਿੱਚ ਕਿਤੇ ਛੋਟਾ ਜਿਹਾ ਹਰਪ੍ਰੀਤ ਸਿੰਘ ਲਿਖਿਆ ਹੋਇਆ ਹੈ। ਹਰਪ੍ਰੀਤ ਸਿੰਘ ਹੈ ਹੀ ਨਹੀਂ ਸੀ ਮੈਂ, ਹਰਪ੍ਰੀਤ ਸਿੰਘ ਹੈ ਨਹੀਂ ਗਾ ਹੁਣ ਮੈਂ Harp Farmer ਹਾਂ।
ਸ਼ੁਰੂ ਤੋਂ?
ਹਾਂ, ਮੈਂ ਜਦੋਂ ਆਇਆ Harp Farmer ਦੇ ਨਾਲ ਆਇਆ ਹਰਪ੍ਰੀਤ ਸਿੰਘ। ਤਾਂ ਜਿੱਦਣ ਮੈਂ ਇੰਸਟਾ ਉਹ ਫੇਸਬੁੱਕ 'ਤੇ ਚੇਂਜ ਕਰ, ਜਿਹੜਾ ਮੈਨੂੰ ਧੂ ਕੇ ਲੈ ਗਿਆ, ਜਿਹਨੇ ਮੇਰੀ ਬਾਂਹ ਫੜ ਕੇ ਅੱਗੇ ਲਿਆਇਆ ਆ, ਉਹੀ ਆ ਮੈਂ ਹੁਣ।
ਹੂੰ।
ਹੁਣ ਤਾਂ ਮੈਂ Harp Farmer ਆ।
ਹੂੰ।
2014 ਵਿੱਚ ਉਹਨਾਂ ਦੀ ਟੇਪ ਆਈ ਸੀ ਰੰਗਰੇਜ। ਉਹਨਾਂ ਦੀਆਂ ਉਹ ਜਿਹੜੀ ਰੰਗਰੇਜ ਟੇਪ ਦੀਆਂ ਫੋਟੋਆਂ ਆ, ਉਹ ਮੇਰੀਆਂ ਖਿੱਚੀਆਂ ਹੋਈਆਂ ਆ।
ਤੁਸੀਂ ਆਪ ਖਿੱਚੀਆਂ?
ਮੈਂ ਆਪ ਖਿੱਚੀਆਂ।
ਹੂੰ।
ਮੈਂ ਸਪੈਸ਼ਲੀ ਉਹਨਾਂ ਦੀ ਫੋਟੋਆਂ ਕਾਹਦੇ ਲਈ ਖਿੱਚੀਆਂ ਸੀ? Credit ਲਈ। ਹਾਂ, ਮੈਨੂੰ Credit ਚਾਹੀਦਾ ਸੀਗਾ। ਉਹ ਜਦੋਂ ਨਵਾਂ ਨਵਾਂ ਨਹੀਂ ਬੰਦਾ ਆਉਂਦਾ ਤੇ ਚਿਰਾਂ 'ਚ ਉਦੋਂ ਮੇਰਾ ਇੰਨਾ ਲੋਕਾਂ ਨੂੰ ਪਤਾ ਸੀ ਕਿ ਮੈਂ ਫੋਟੋਗ੍ਰਾਫੀ ਕਰਦਾ।
ਹੂੰ।
ਉਦੋਂ ਹੁੰਦਾ ਨਾ ਕਿ ਇਹ ਨਾਮ ਵੱਡਾ ਹੋ ਜਾਵੇ, Credit ਹੀ ਨਹੀਂ ਦਿੱਤਾ।
ਹੂੰ।
ਕਿਸੇ ਵੀ ਫੋਟੋ ਤੇ ਦੇਖ ਲਓ ਲਿਖਿਆ ਹੋਵੇ Credit. ਮੈਂ ਡਿਜੀਟਲ ਬੰਦਾ ਆ, ਮੈਨੂੰ ਡਿਜੀਟਲ 'ਚ ਚਾਹੀਦਾ ਸੀਗਾ।
ਹੂੰ।
ਉਹਨਾਂ ਨੇ ਟੇਪ ਰਿਲੀਜ਼ ਕੀਤੀ ਉਦੋਂ ਜਦੋਂ ਟੇਪਾਂ ਹੀ ਬੰਦ ਹੋ ਗਈਆਂ।
ਹੂੰ।
ਉਹਨਾਂ ਨੇ ਆਪਣੀਆਂ ਟੇਪਾਂ ਰਿਲੀਜ਼ ਕੀਤੀਆਂ। ਟੇਪਾਂ ਦੇ ਵਿੱਚ ਪਹਿਲੀ ਗੱਲ ਤਾਂ ਸੀਲਡ ਆ ਟੇਪ, ਜੇ ਕੋਈ ਬਾਏ ਕਰੂਗਾ ਤਾਂ ਹੀ ਉਹ ਪਲਾਸਟਿਕ ਦੀ ਰੈਪਿੰਗ ਕੀਤੀ ਹੁੰਦੀ ਨਾ, ਉਹ ਖੁੱਲੂਗੀ, ਵਿੱਚ ਕਿਤੇ ਛੋਟਾ ਜਿਹਾ ਹਰਪ੍ਰੀਤ ਸਿੰਘ ਲਿਖਿਆ ਹੋਇਆ ਹੈ। ਹਰਪ੍ਰੀਤ ਸਿੰਘ ਹੈ ਹੀ ਨਹੀਂ ਸੀ ਮੈਂ, ਹਰਪ੍ਰੀਤ ਸਿੰਘ ਹੈ ਨਹੀਂ ਗਾ ਹੁਣ ਮੈਂ Harp Farmer ਹਾਂ।
ਸ਼ੁਰੂ ਤੋਂ?
ਹਾਂ, ਮੈਂ ਜਦੋਂ ਆਇਆ Harp Farmer ਦੇ ਨਾਲ ਆਇਆ ਹਰਪ੍ਰੀਤ ਸਿੰਘ। ਤਾਂ ਜਿੱਦਣ ਮੈਂ ਇੰਸਟਾ ਉਹ ਫੇਸਬੁੱਕ 'ਤੇ ਚੇਂਜ ਕਰ, ਜਿਹੜਾ ਮੈਨੂੰ ਧੂ ਕੇ ਲੈ ਗਿਆ, ਜਿਹਨੇ ਮੇਰੀ ਬਾਂਹ ਫੜ ਕੇ ਅੱਗੇ ਲਿਆਇਆ ਆ, ਉਹੀ ਆ ਮੈਂ ਹੁਣ।
ਹੂੰ।
ਹੁਣ ਤਾਂ ਮੈਂ Harp Farmer ਆ।
ਹੂੰ।
2014 ਵਿੱਚ ਉਹਨਾਂ ਦੀ ਟੇਪ ਆਈ ਸੀ ਰੰਗਰੇਜ। ਉਹਨਾਂ ਦੀਆਂ ਉਹ ਜਿਹੜੀ ਰੰਗਰੇਜ ਟੇਪ ਦੀਆਂ ਫੋਟੋਆਂ ਆ, ਉਹ ਮੇਰੀਆਂ ਖਿੱਚੀਆਂ ਹੋਈਆਂ ਆ।
ਤੁਸੀਂ ਆਪ ਖਿੱਚੀਆਂ?
ਮੈਂ ਆਪ ਖਿੱਚੀਆਂ।
ਹੂੰ।
ਮੈਂ ਸਪੈਸ਼ਲੀ ਉਹਨਾਂ ਦੀ ਫੋਟੋਆਂ ਕਾਹਦੇ ਲਈ ਖਿੱਚੀਆਂ ਸੀ? Credit ਲਈ। ਹਾਂ, ਮੈਨੂੰ Credit ਚਾਹੀਦਾ ਸੀਗਾ। ਉਹ ਜਦੋਂ ਨਵਾਂ ਨਵਾਂ ਨਹੀਂ ਬੰਦਾ ਆਉਂਦਾ ਤੇ ਚਿਰਾਂ 'ਚ ਉਦੋਂ ਮੇਰਾ ਇੰਨਾ ਲੋਕਾਂ ਨੂੰ ਪਤਾ ਸੀ ਕਿ ਮੈਂ ਫੋਟੋਗ੍ਰਾਫੀ ਕਰਦਾ।
ਹੂੰ।
ਉਦੋਂ ਹੁੰਦਾ ਨਾ ਕਿ ਇਹ ਨਾਮ ਵੱਡਾ ਹੋ ਜਾਵੇ, Credit ਹੀ ਨਹੀਂ ਦਿੱਤਾ।
ਹੂੰ।
ਕਿਸੇ ਵੀ ਫੋਟੋ ਤੇ ਦੇਖ ਲਓ ਲਿਖਿਆ ਹੋਵੇ Credit. ਮੈਂ ਡਿਜੀਟਲ ਬੰਦਾ ਆ, ਮੈਨੂੰ ਡਿਜੀਟਲ 'ਚ ਚਾਹੀਦਾ ਸੀਗਾ।
ਹੂੰ।
ਉਹਨਾਂ ਨੇ ਟੇਪ ਰਿਲੀਜ਼ ਕੀਤੀ ਉਦੋਂ ਜਦੋਂ ਟੇਪਾਂ ਹੀ ਬੰਦ ਹੋ ਗਈਆਂ।
ਹੂੰ।
ਉਹਨਾਂ ਨੇ ਆਪਣੀਆਂ ਟੇਪਾਂ ਰਿਲੀਜ਼ ਕੀਤੀਆਂ। ਟੇਪਾਂ ਦੇ ਵਿੱਚ ਪਹਿਲੀ ਗੱਲ ਤਾਂ ਸੀਲਡ ਆ ਟੇਪ, ਜੇ ਕੋਈ ਬਾਏ ਕਰੂਗਾ ਤਾਂ ਹੀ ਉਹ ਪਲਾਸਟਿਕ ਦੀ ਰੈਪਿੰਗ ਕੀਤੀ ਹੁੰਦੀ ਨਾ, ਉਹ ਖੁੱਲੂਗੀ, ਵਿੱਚ ਕਿਤੇ ਛੋਟਾ ਜਿਹਾ ਹਰਪ੍ਰੀਤ ਸਿੰਘ ਲਿਖਿਆ ਹੋਇਆ ਹੈ। ਹਰਪ੍ਰੀਤ ਸਿੰਘ ਹੈ ਹੀ ਨਹੀਂ ਸੀ ਮੈਂ, ਹਰਪ੍ਰੀਤ ਸਿੰਘ ਹੈ ਨਹੀਂ ਗਾ ਹੁਣ ਮੈਂ Harp Farmer ਹਾਂ।
ਸ਼ੁਰੂ ਤੋਂ?
ਹਾਂ, ਮੈਂ ਜਦੋਂ ਆਇਆ Harp Farmer ਦੇ ਨਾਲ ਆਇਆ ਹਰਪ੍ਰੀਤ ਸਿੰਘ। ਤਾਂ ਜਿੱਦਣ ਮੈਂ ਇੰਸਟਾ ਉਹ ਫੇਸਬੁੱਕ 'ਤੇ ਚੇਂਜ ਕਰ, ਜਿਹੜਾ ਮੈਨੂੰ ਧੂ ਕੇ ਲੈ ਗਿਆ, ਜਿਹਨੇ ਮੇਰੀ ਬਾਂਹ ਫੜ ਕੇ ਅੱਗੇ ਲਿਆਇਆ ਆ, ਉਹੀ ਆ ਮੈਂ ਹੁਣ।
ਹੂੰ।
ਹੁਣ ਤਾਂ ਮੈਂ Harp Farmer ਆ।
ਹੂੰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।